ਸਾਰਿਆਂ ਨੂੰ ਮੇਰੀ ਬਹੁਤ ਬਹੁਤ ਸਤਿ ਸ਼੍ਰੀ ਅਕਾਲ। ਅਹ ਇਹ ਇੱਕ ਸਾਲ ਦਾ ਪੂਰਾ ਜੋ ਵੀ ਸਾਡਾ ਅਸੀਂ ਐਫਰਟਸ ਕੀਤੀਆਂ ਨੇ, ਉਹਦਾ ਸਾਰਾ ਕ੍ਰੈਡਿਟ ਜਿਹੜਾ ਸਾਰਿਆਂ ਨੂੰ ਜਾਂਦਾ, ਸਾਰੇ ਮੈਂਬਰਸ ਨੂੰ ਜਾਂਦਾ। ਔਰ ਮੈਂ ਸਾਰਿਆਂ ਲਈ ਫਿਰ ਇੱਕ ਵਾਰੀ ਦਿੰਦਾ, ਸਾਰਿਆਂ ਨੂੰ ਵਧਾਈ ਦਿੰਦਾ। ਇਸ ਮੁਕਾਮ ਤੇ ਪਹੁੰਚਣ ਲਈ ਸਾਨੂੰ ਕਾਫੀ ਮਿਹਨਤ ਕਰਨੀ ਪਈ ਹੈ ਹਰ ਇੱਕ ਮੈਂਬਰ ਦੇ ਵਿੱਚੋਂ, ਪਰ ਸਾਰਿਆਂ ਤੋਂ ਵਧੀਆ ਜਿਹੜਾ ਮੈਂਬਰਸ਼ਿਪ ਜਿਨ੍ਹਾਂ ਨੇ ਬੜੀ ਇਨਕਰੇਜਿੰਗ ਕੰਮ ਕੀਤਾ, ਉਹ ਪਟਿਆਲਾ ਮਾਡਲ ਹੈ। ਮੈਨੂੰ ਕੋਈ ਉਹਦੇ 'ਚ ਕਹਿਣ ਦੇ ਵਿੱਚ ਨਹੀਂ ਹੈ। ਪਟਿਆਲਾ ਮਾਡਲ ਨੇ ਹਰ ਹਰ ਇੱਕ ਚੀਜ਼ ਜਿਹੜੀ ਆ ਉਹ ਚੈੱਕ, ਅਹ ਮਤਲਬ ਟੱਚ ਕੀਤੀ ਹੈ, ਚਾਹੇ ਉਹ ਐਮਐਲਏ ਨੂੰ ਲੈਟਰ ਦੇਣਾ, ਚਾਹੇ ਡੀਸੀ ਨੂੰ ਮਿਲਣਾ, ਚਾਹੇ ਡੀਐਚਓ ਨੂੰ ਮਿਲਣਾ, ਮੈਂ ਆਪਣੀ ਮੈਂਬਰਸ਼ਿਪ ਉਹਨਾਂ ਦੇ ਨਾਲ ਕਾਇਮ ਕਰਨੀ, ਐਸਏਐਲ ਡਿਸਟ੍ਰਿਕਟ ਲੈਵਲ ਕਮੇਟੀ ਦਾ ਮੈਂਬਰ ਬਣਨਾ, ਫਿਰ ਉਸ ਤੋਂ ਬਾਅਦ ਚੈਕਿੰਗ ਕਰਵਾਉਣੀ, ਵੀਡੀਓ ਜਿਹੜੀ ਆਉਂਦੀ ਹੈ ਉਹਨਾਂ ਨੂੰ ਲਿਖਣਾ ਕਿ ਦੇਖੋ ਜੀ, ਇੱਥੇ ਵੀਡੀਓ ਆਈ ਹੈ, ਤੁਸੀਂ ਇਹ ਕਰੋ। ਉਸ ਤੋਂ ਬਾਅਦ ਫਿਰ ਸੈਮੀਨਾਰ ਕਰਵਾਉਣੇ, ਦੋ ਸੈਮੀਨਾਰ ਕਰਵਾਉਣੇ। ਸੋ ਇਹ ਇੱਕ ਮਾਡਲ ਹੈ। ਤੋ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ, ਮੈਂ ਏਜੰਡਾ ਲੈਣ ਤੋਂ ਪਹਿਲਾਂ, ਕਿ ਆਪਾਂ ਇਸ ਮਾਡਲ ਨੂੰ ਫਾਲੋ ਕਰੀਏ। ਕਿਤੇ ਵੀ ਤੁਹਾਨੂੰ ਕਦੇ ਵੀ ਜ਼ਰੂਰਤ ਹੁੰਦੀ ਹੈ, ਮੇਰਾ ਹਮੇਸ਼ਾ ਮੈਂ ਚੌਵੀ ਆਵਰ, ਮਤਲਬ ਮੈਂ ਜਾਗਦਾ ਰਹਿਣਾ, ਇਹ ਸਮਝੋ ਤੁਸੀਂ। ਪੰਜ ਵਜੇ ਮੇਰਾ ਕੰਮ ਚਾਲੂ ਹੋ ਜਾਂਦਾ ਤੇ ਰਾਤ ਦੇ ਦਸ ਗਿਆਰਾਂ ਵਜੇ ਤੱਕ ਮੇਰਾ ਕੰਮ ਚੱਲਦਾ। ਇਹ 'ਚ ਕੋਈ ਉਹ ਨਹੀਂ ਹੈ। ਦੂਸਰੀ ਚੀਜ਼ ਜਿਹੜੀ ਹੈ, ਮੈਨੂੰ ਇੱਕ ਹੋਰ ਬੜਾ ਮਾਣ ਹੈ ਕਿ ਮੇਰੇ ਅੱਜ ਮੇਰੇ ਤਾਂ ਮੇਰੇ ਕਲਾਸ ਫੈਲੋ ਮੇਰੇ ਨਾਲ ਨੇ, ਇੰਦਰਜੀਤ ਜੀ ਨੇ, ਭੱਲਾ ਸਾਹਿਬ ਨੇ, ਸੁਖਦੇਵ ਨੇ, ਤੋਂ ਅਹ ਆਪਣਾ ਪੁਰਬਾ ਸਾਹਿਬ ਨੇ, ਹੋਰ ਵੀ ਬਹੁਤ ਮਿਸਟਰ ਤਿਲਕਰਾਜ ਨੇ, ਤਿੰਨ ਚਾਰ ਹੋਰ ਫਰੈਂਡ ਸਾਡੇ ਨਾਲ ਨੇ। ਮੈਨੂੰ ਬੜਾ ਮਾਣ ਹੈ। ਇਹ ਮੈਂ ਕਿਉਂ ਕਹਿ ਰਿਹਾ ਹੈਗਾ ਕਿ ਇਸ ਤਰ੍ਹਾਂ ਹੀ ਅਸੀਂ ਆਪਣੇ ਆਪਣੇ ਫਰੈਂਡ ਜਿਹੜੇ ਨੇ, ਜਿਵੇਂ ਅਹ, ਅਹ, ਇਹਨਾਂ ਨੇ ਵੀ ਕਿਹਾ ਸੀਗਾ, ਆਪਣੇ ਖੋਸਲਾ ਸਾਹਿਬ ਨੇ ਕਿਹਾ ਸੀਗਾ ਕਿ ਆਪਾਂ ਅਹ, ਜੋੜੀਏ ਮੈਂਬਰਸ਼ਿਪ। ਇੱਕ ਸੌ ਪੰਜਾਹ ਮੈਂਬਰ ਸ਼ਿਪ ਇੰਨੀ ਜ਼ਿਆਦਾ ਨਹੀਂ ਮੈਂਬਰਸ਼ਿਪ। ਵੈਸੇ ਤੇ WhatsApp ਦੇ ਵਿੱਚ ਸਾਡੇ ਕੋਲ ਛੇ ਸੌ ਤੋਂ ਉੱਤੇ ਤ- ਤਕਰੀਬਨ ਲੋਕ ਹੈਗੇ ਨੇ, ਪਰ ਉਹ ਮਤਲਬ ਜਿੰਨਾ ਚਿਰ ਮੈਂਬਰਸ਼ਿਪ ਨਾਲ ਨਾ ਹੋਵੇ, ਓਨਾ ਚਿਰ ਕੋਈ ਫ- ਫਾਇਦਾ ਨਹੀਂ ਹੈ। ਡੰਮੀ ਮੈਂਬਰਸ਼ਿਪ ਵੀ ਹੈਗੀ ਹੈ, ਪਰ ਤੋ ਅ, ਇਹ ਚੀਜ਼ ਜਿਹੜੀ ਹੈ। ਦੂਸਰੀ ਚੀਜ਼ ਹੈ, ਕਰਪਸ਼ਨ ਬਾਰੇ ਗੱਲ ਹੋਈ ਸੀਗੀ, ਤੋ ਮੈਂ ਇੱਕ ਚੀਜ਼ ਥੋੜ੍ਹੀ ਜਿਹੀ ਹਾਈਲਾਈਟ ਕਰਨਾ ਚਾਹੁੰਦਾ ਕਿ ਇੱਥੇ ਲੁਧਿਆਣਾ ਦੀ ਹੀ ਐਗਜ਼ਾਮਪਲ ਹੈ। ਅ, ਇੱਥੇ ਕੋਈ ਸ਼ਾਇਦ ਜਿਹੜਾ ਹੈਲਥ ਅਫਸਰ ਹੈ ਜਾਂ ਡੀਐਚਓ ਹੈ ਜਾਂ ਕੋਈ ਵੀ ਹੈਗਾ, ਉਹ ਦੇਖ ਰਿਹਾ, ਮੋ- ਮੋਗੇ ਤੋਂ ਦੇਖ ਰਿਹਾ ਹੈਲਥ ਡਿਪਾਰਟਮੈਂਟ ਦਾ। ਤੇ ਇੱਥੇ ਬੇਕਰੀਜ਼ ਨੇ, ਕੋਈ ਸਤਵੰਜਾ ਬੇਕਰੀਜ਼ ਨੇ ਲੁਧਿਆਣਾ ਦੇ ਵਿੱਚ।
ਤੋ ਅ, ਮੇਰੇ ਕੋਲ ਸ਼ਿਕਾਇਤ ਆਈ ਕਿ ਉਹਨਾਂ ਦਾ ਅ, ਪੈਸੇ ਇਕੱਠੇ ਕੀਤੇ ਆ ਪੱਚੀ ਹਜ਼ਾਰ ਰੁਪਇਆ ਅ, ਇੱਕ ਬੇਕਰੀ ਵਾਲੇ ਕੋਲੋਂ, ਪੱਚੀ ਹਜ਼ਾਰ ਰੁਪਇਆ ਇੱਕ ਬੇਕਰੀ ਵਾਲੇ ਕੋਲੋਂ, ਔਰ ਜਿਹੜੇ ਯੂਟਿਊਬਰ ਕੋਈ ਹੈਗਾ ਸੀਗਾ ਨਾਲ, ਉਹਨੇ ਕੋਆਰਡੀਨੇਟ ਕੀਤਾ, ਉਹਨੂੰ ਦੋ ਲੱਖ ਰੁਪਇਆ ਉਸ ਕੋਆਰਡੀਨੇਟਰ ਨੂੰ, ਕਿ ਬੇਕਰੀ ਵਾਲੇ ਨੂੰ ਕੋਈ ਕੋਈ ਕੁਛ ਨਹੀਂ ਕਹੇਗਾ। ਮਤਲਬ this is the level of the, ਹੁਣ I don't know ਇਹਨੂੰ ਕਿੱਦਾਂ ਲਿਆ ਜਾਵੇ, ਕਿਉਂਕਿ ਜਿਨ੍ਹਾਂ ਨੇ ਇਕੱਠੇ ਕੀਤੇ ਉਹ ਉਹਦਾ ਮੈਨੂੰ ਪਤਾ ਹੈਗਾ, ਕੋਈ ਬੇਕਰੀ ਹੈ ਜਿਹੜੇ ਪ੍ਰਧਾਨ ਹੈ ਕੋਈ, ਉਹਨਾਂ ਨੇ ਪੈਸੇ ਇਕੱਠੇ ਕੀਤੇ। ਮਤਲਬ ਪ੍ਰੋਬਲਮ ਇਹ ਹੈ ਕਿ ਦੇਖੋ, ਇਹ ਮੈਂ ਕੰਡੈਮ ਨਹੀਂ ਕਰਦਾ ਕਿਸੇ ਨੂੰ, ਹਰ ਲੈਵ ਇਹ ਨਹੀਂ ਅਸੀਂ ਕਹਾਂਗੇ ਜਿਸ ਮਹਿਕਮੇ 'ਚ ਅਸੀਂ ਵੀ ਆਏ ਉੱਥੇ ਵੀ ਕਰਪਸ਼ਨ ਹੈਗੀ ਹੈ, ਪਰ ਲੋਕਾਂ ਦੀ ਜ਼ਿੰਦਗੀ ਨਾਲ ਸਿੱਧਾ ਖੇਲਣਾ ਉਹ ਥੋੜ੍ਹਾ ਖਤਰਨਾਕ ਹੈ। ਤੋ ਕਰਪਸ਼ਨ ਦਾ ਇਹ ਇੱਕ ਲੈਵਲ ਹੈ, ਉਹ ਦੇਖਾਂਗੇ, ਮੈਂ ਡਿਸਕਸ ਕਰਾਂਗਾ ਖੋਸਲਾ ਸਾਹਿਬ ਨਾਲ ਕਿ ਇਹਨੂੰ ਕਿਸ ਤਰ੍ਹਾਂ ਅਸੀਂ ਲੈ ਸਕਦੇ ਹਾਂ। ਅਹ ਅੱਗੋਂ ਅਹ, ਅਹ, ਆਮ ਜਿਹੜਾ ਏਜੰਡਾ ਸਾਡਾ ਇਹ ਇਹੀ ਹੈ ਜੀ। ਸਾਰਿਆਂ ਤੋਂ ਪਹਿਲਾਂ ਤੇ ਵੀ ਜਿੰਨੇ ਸਾਡੇ ਸਟੇਟ ਦੇ ਅਹ, ਇਹਨਾਂ ਨੂੰ ਯੂਨਿਟ ਨੂੰ ਅਸੀਂ ਸਟਰੈਂਥਨ ਕਰੀਏ। ਅਹ, ਦੋ ਸਟੇਟ ਤਾਂ ਸਾਡੇ ਕੋਲ ਪੰਜਾਬ ਤੇ ਹੈ ਹੀ ਹੈ। ਪੰਜਾਬ ਦੇ ਵਿੱਚ ਕੋਈ ਅਹ, ਸਾਡੇ ਕਾਫੀ ਡਿਸਟ੍ਰਿਕਟ ਹੈ ਜਿਹੜੇ ਹਾਲੇ ਅਹ, ਅਹ, ਮਤਲਬ ਜਿੱਥੇ ਸਾਡਾ ਡਿਸਟ੍ਰਿਕਟ ਯੂਨਿਟ ਨਹੀਂ ਬਣਿਆ, ਤੋ ਅਹ, ਉੱਥੇ ਸਾਨੂੰ ਡਿਸਟ੍ਰਿਕਟ ਯੂਨਿਟ ਬਣਾਉਣ ਦੀ ਜ਼ਰੂਰਤ ਹੈ। ਇਸੇ ਤਰ੍ਹਾਂ ਹੀ ਹਰਿਆਣਾ ਦੇ ਵਿੱਚ, ਹਰਿਆਣਾ 'ਚ ਅਸੀਂ ਹੁਣੀ ਜਿਸ ਤਰ੍ਹਾਂ ਅਹ, ਪ੍ਰਧਾਨ ਜੀ ਨੇ ਦੱਸਿਆ ਹੈਗਾ ਕਿ ਅਸੀਂ ਸਟੇਟ ਸੈਕਟਰੀ ਤੇ ਸਟੇਟ ਚੇਅਰਮੈਨ, ਸਟੇਟ ਸੈਕਟਰੀ ਤੇ ਸਟੇਟ ਪ੍ਰੈਜ਼ੀਡੈਂਟ ਉਹ ਅਪਾਇੰਟ ਕੀਤੇ ਨੇ, ਪਿਛਲੇ ਹਫਤੇ ਅਸੀਂ ਅਪਾਇੰਟ ਕੀਤੇ ਆ। ਉਹਨਾਂ ਨੇ ਰਿਸਪੌਂਸਿਬਿਲਟੀ ਇਹ ਲਈ ਹੈ ਕਿ ਅਹ, ਤੇਈ ਡਿਸਟ੍ਰਿਕਟਸ ਨੇ ਇਹਦੇ ਵਿੱਚ ਆਪਣੇ ਹਰਿਆਣਾ ਦੇ ਵਿੱਚ, ਤੋਂ ਹਾਲੇ ਸਾਡੇ ਕੋਲ ਤਿੰਨ ਡਿਸਟ੍ਰਿਕਟ ਨੇ ਜਿਨ੍ਹਾਂ ਦੇ ਵਿੱਚ ਪੰਚਕੂਲਾ ਦੇ ਵਿੱਚ ਅਸੀਂ ਇੱਕ ਮਹੀਨਾ ਹੋਇਆ, ਉਹਦੇ 'ਚ ਅਸੀਂ ਮੈਂ ਹੀ ਆਪਣੇ ਜਿੰਨੇ ਵੀ ਸੀਗੇ ਲੋਕ ਇਕੱਠੇ ਕਰਕੇ ਪੰਜ ਛੇ ਸਾਡੇ ਮੈਂਬਰਸ ਨੇ, ਤੋ ਇੱਕ ਸਰਸਾ ਤੋਂ ਮੈਂਬਰ ਹੈ, ਉੱਥੇ ਸਿਰਫ ਪ੍ਰਧਾਨ ਹੀ ਹੈ, ਤੇ ਇੱਕ ਜਮਨਾ ਨਗਰ ਤੋਂ ਉੱਥੇ ਵੀ ਪ੍ਰਧਾਨ ਹੀ ਹੈ, ਮਤਲਬ ਕਿ ਯੂਨਿਟ ਜਿਹੜੇ ਆ ਅੱਗੇ ਹੋਏ ਨਹੀਂ, ਤੋ ਉਹ ਇੱਕ ਐਫਰਟ ਅਸੀਂ ਸਾਨੂੰ ਕਰਨੀ ਕਰਨੀ ਪਏਗੀ। ਅਮ ਆਪਣੇ ਡਿਸਟ੍ਰਿਕਟ ਦੇ ਵਿੱਚ ਜਿਹੜਾ ਆਪਣੇ ਸਟੇ- ਅਹ ਪੰਜਾਬ ਦਾ ਅਗਰ ਮੈਂ ਲਵਾਂ, ਪੰਜਾਬ ਦੇ ਵਿੱਚ ਸਾਡੇ ਕੋਲ ਡਿਸਟ੍ਰਿਕਟ ਸੈਕਟਰੀ ਹੈ, ਡਿਸਟ੍ਰਿਕਟ ਚੇਅਰਮੈਨ ਤੋਂ ਅਸੀਂ ਪ੍ਰੈਜ਼ੀਡੈਂਟ ਲਗਾ ਦਿੱਤੇ, ਜਿਵੇਂ ਸੰਗਰੂਰ ਦੇ ਵਿੱਚ ਡਿਸਟ੍ਰਿਕਟ ਪ੍ਰੈਜ਼ੀਡੈਂਟ ਨੇ ਆਪਣੇ ਡੀਪੀ ਸਿੰਘ ਜੀ ਨੇ, ਫਿਰੋਜ਼ਪੁਰ ਦੇ ਵਿੱਚ, ਅਹ, ਫਾਜ਼ਿਲਕਾ ਦੇ ਵਿੱਚ ਡਿਸਟ੍ਰਿਕਟ ਸੈਕਟਰੀ ਲਗਾ ਦਿੱਤਾ ਸੀ, ਜਮਨਾ ਨਗਰ 'ਚ ਨਹੀਂ ਹੈ, ਸਰਸਾ 'ਚ ਨਹੀਂ ਹੈ। ਤੇ ਅੱਛਾ ਫਿਰ ਸਾਡੇ ਯੂਨਿਟ ਹੈ ਹੀ ਨਹੀਂ। ਮੈਂ ਕਿਉਂ ਤੁਹਾਡੇ ਨਾਲ ਸਾਂਝਾ ਕਰ ਰਿਹਾ ਕਿ ਜਿਸ ਤਰ੍ਹਾਂ ਮੈਂ ਦੱਸਿਆ ਕਿ ਆਪਾਂ ਲੜੀਆਂ ਲੜੀ ਜੋੜੀਏ ਜੋੜੀਏ ਰਿਕਮੈਂਡੇਸ਼ਨ ਕਰੀਏ ਅਸੀਂ। ਅਹ ਮਾਨਸਾ 'ਚ ਸਾਡਾ ਕੋਈ ਨਹੀਂ ਹੈਗਾ ਯੂਨਿਟ, ਮੁਕਤਸਰ, ਮੋਗਾ, ਰੋਪੜ, ਨਵਾਂ ਸ਼ਹਿਰ, ਪਠਾਨਕੋਟ, ਮਲੇਰਕੋਟਲਾ, ਇਹਨਾਂ ਡਿਸਟ੍ਰਿਕਟਾਂ ਦੇ ਵਿੱਚ ਸਾਨੂੰ ਐਫਰਟ ਕਰਨ ਦੀ ਲੋੜ ਹੈਗੀ ਹੈ। Then ਜਿਹੜੀ ਮੈਂਬਰਸ਼ਿਪ ਹੈ, ਜਿਸ ਤਰ੍ਹਾਂ ਮੈਂ ਰਿਕੁਐਸਟ ਕੀਤੀ ਹੈ ਕਿ ਮੈਂਬਰਸ਼ਿਪ ਹੋਰ ਅਸੀਂ ਵਧਾਈਏ, ਤਾਂ ਹੀ ਜਾ ਕੇ ਕੰਮ ਇਹ ਇਹ ਬਣੇਗਾ। ਕੁਛ ਇਹ ਵੀ ਹੈ ਕਿ ਅਸੀਂ ਵਲੰਟਰਲੀ ਜਾਂ ਕਿਸੇ ਦੀ ਰਿਕਮੈਂਡੇਸ਼ਨ ਦੇ ਉੱਤੇ ਪ੍ਰਧਾਨ ਬਣਾ ਦਿੱਤੇ ਜਾਂ ਡਿਸਟ੍ਰਿਕਟ ਸੈਕਟਰੀ ਬਣਾਤੇ। ਫੋਰ ਐਗਜ਼ਾਮਪਲ, ਅੱਜ ਲੁਧਿਆਣਾ ਦੀ ਮੈਂ ਐਗਜ਼ਾਮਪਲ ਦੇ ਰਿਹਾ, ਸਿਰਫ ਖੋਸਲਾ ਸਾਹਿਬ ਨੂੰ ਸਾਰਾ ਸਿਹਰਾ ਜਾਂਦਾ। He has organized everything, district secretary and district president. ਉਹਨਾਂ ਨੇ ਆਣੇ, ਉਹਨਾਂ ਨੂੰ ਕੰਟੈਕਟ ਨਹੀਂ ਕੀਤਾ, ਡਿਸਪਾਈਟ ਕਿ ਮੈਂ ਕਾਫੀ ਫੋਨ ਉਹਨਾਂ ਨੂੰ ਕੀਤੇ, ਉਹਨਾਂ ਮੇਰਾ ਫੋਨ ਤੱਕ ਨਹੀਂ ਚੱਕਿਆ। ਸੋ ਇਹੋ ਜਿਹੇ ਡੰਮੀ ਆਫੀਸਰਸ ਦਾ ਸਾਨੂੰ ਅਹ, ਮਤਲਬ ਕੋਈ ਲੋੜ ਨਹੀਂ ਹੈਗੀ। ਜੇ ਜੇ ਚੇਅਰਮੈਨ, ਡਿਸਟ੍ਰਿਕਟ ਪ੍ਰੈਜ਼ੀਡੈਂਟ ਹੀ ਨਹੀਂ ਗੱਲ ਕਰਦਾ ਜਾਂ ਡਿਸਟ੍ਰਿਕਟ ਸੈਕਟਰੀ ਨਹੀਂ ਗੱਲ ਕਰਦਾ and they they never come to the to the meeting also, ਕਰ ਰਿਸਪੌਂਡ ਹੀ ਨਹੀਂ ਕਰਦਾ, ਤਾਂ I I don't think there is there is any use of such people. So we will decide ਜੋ ਵੀ ਅ, ਅਸੀਂ ਐਕਸ਼ਨ ਲੈ ਸਕਦੇ ਹਾਂ, we'll will take the action. I'm sorry to say ਕਿ ਉਹ ਉਹਨਾਂ ਨੂੰ ਇਸ ਦਾ ਬਿਹੇਵ ਨਹੀਂ ਕਰਨਾ ਚਾਹੀਦਾ ਸੀਗਾ। ਤੋ ਅਹ, ਇੱਕ ਅ, ਆਇਆ ਸੀਗਾ, ਜਿਹੜੇ ਆਇਡੈਂਟੀਟੀ ਕਾਰਡ ਨੇ ਉਹਨਾਂ ਦਾ ਇੱਕ ਸਾਲ ਦਾ ਸਾਡਾ ਅ, ਸਾਰੇ ਜਿਹੜੇ ਮੈਂ ਦਿੱਤੇ ਨੇ, ਅਸੀਂ ਆਇਡੈਂਟੀਟੀ ਕਾਰਡ ਦਿੱਤੇ ਨੇ, ਇੱਕ ਸਾਲ ਦਾ ਹੈਗਾ। ਉਹ ਅੱਗੋਂ ਇੱਕ ਪ੍ਰਪੋਜ਼ਲ ਆਈ ਸੀ ਕਿ ਆਇਡੈਂਟੀਟੀ ਕਾਰਡ ਦੀ ਜਿਹੜੀ ਅਸੀਂ ਮਿਆਦ ਆ, ਉਹ ਅਸੀਂ ਇੱਕ ਸਾਲ ਰੱਖੀ ਹੈ ਤੇ ਉਹ ਇੱਕ ਸਾਲ ਹੀ ਰੱਖੀ ਹੈ। ਉਸ ਤੋਂ ਬਾਅਦ ਅਸੀਂ ਪਰਫਾਰਮੈਂਸ ਦੇਖੀ ਕਿ ਅਗਰ ਕੋਈ ਐਡੋ- ਅ, ਜਿਹੜੇ ਮੈਂਬਰ ਨੇ ਉਹ ਪਰਫਾਰਮ ਕਰਦੇ ਨੇ ਤੇ ਤਾਂ ਹੀ ਅਸੀਂ ਅੱਗੇ ਉਹਨਾਂ ਨੂੰ ਵਧਾਈਏ, ਇਹਦੇ ਨਾਲ ਪਰਫਾਰਮ ਕੋਈ ਫਾਇਦਾ ਨਹੀਂ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਐਗਜ਼ਾਮਪਲ ਦਿੱਤੀ ਹੈ। ਅ, ਦੂਸਰਾ ਹੈਗਾ ਕਿ ਅ, ਸਾਡੀ ਜਿਹੜੀ ਆਰਗੇਨਾਈਜੇਸ਼ਨ ਹੈ, ਓਨਾ ਚਿਰ ਸਾਡੇ ਬੁਲਾਰਿਆਂ ਨੇ ਵੀ ਕਿਹਾ ਹੈਗਾ, ਉਹ ਜਿੰਨਾ ਚਿਰ ਲੋਕਾਂ ਦੇ ਦਿਲ 'ਚ ਨਹੀਂ ਪਹੁੰਚੇਗੀ, ਲੋਕਾਂ ਤੱਕ ਨਹੀਂ ਪਹੁੰਚੇਗੀ, ਉਹਨਾਂ ਦੇ ਮਨ 'ਚ ਨਹੀਂ ਪਹੁੰਚੇਗੀ, ਓਨਾ ਚਿਰ ਕੁਝ ਫਾਇਦਾ ਨਹੀਂ ਹੈਗਾ। ਉਹ ਕੀ ਹੈਗਾ, ਜਿਵੇਂ ਅਸੀਂ ਅਹ, ਸਾਰਿਆਂ ਤੋਂ ਵ- ਵਧੀਆ ਜਿਵੇਂ ਮੈਂ ਪਟਿਆਲਾ ਦੀ ਗੱਲ ਕੀਤੀ ਹੈ, they are keeping close liaison. ਤੁਸੀਂ ਲੋਕ ਜਿਹੜੇ ਆ ਉਹਨਾਂ ਦੇ ਨਾਲ ਰੈਗੂਲਰ ਮੀਟਿੰਗ ਕਰੋ। ਨਹੀਂ ਜਾਣਾ, ਦੱਸੋ, ਮੇਰੀ ਮੇਰੀ ਮਦਦ ਲਓ, ਮੈਨੂੰ ਦੱਸੋ। ਕਿਸੇ ਅਫਸਰ ਨੂੰ ਮਿਲਣਾ ਤੁਸੀਂ, ਕਿਸੇ ਕਿਸੇ ਨੂੰ ਮਿਲਣਾ, ਡੀਸੀ ਨੂੰ ਮਿਲਣਾ, ਕਿਸੇ ਨੂੰ ਮਿਲਣਾ, please take my help. ਸਾਡੇ ਸੈੱਲ ਵੀ ਹੈਗੇ ਨੇ, ਅਸੀਂ ਵੀ ਕਿਸੇ ਨੂੰ ਕਹਾਂਗੇ ਕਿ ਹਾਂਜੀ ਜਾ ਕੇ ਉਹਨੂੰ you take you can take my, ਜਿੰਨੇ ਵੀ ਡਿਸਟ੍ਰਿਕਟ ਹੈਲਥ ਅਫਸਰ ਨੇ ਉਹਨਾਂ ਦੇ ਵੀ ਨੰਬਰ ਮੈਂ ਤੁਹਾਨੂੰ ਭੇਜੇ ਨੇ, ਸੀਐਮਓ ਦੇ ਨੰਬਰ ਵੀ ਭੇਜੇ ਨੇ, ਈਮੇਲ ਐਫਐਸਓ ਦੀਆਂ ਜਿੰਨੇ ਵੀ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਚੰਡੀਗੜ੍ਹ ਐਫਐਸਓ ਦੇ ਈਮੇਲ ਉਹ ਵੀ ਤੁਹਾਨੂੰ ਭੇਜੇ ਨੇ। ਤਾਂ ਕਿਸੇ ਵੇਲੇ ਵੀ ਜ਼ਰੂਰਤ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਇਹ ਇਹ ਕੰਮ ਕਰੀਏ। ਅਹ ਦੂਸਰਾ ਇਹ ਹੈ ਕਿ ਤੁਹਾਡੇ ਵੱਲੋਂ ਜਿਵੇਂ ਹੁਣ ਇਸ ਵੇਲੇ ਪੋਡਕਾਸਟ ਅਸੀਂ YouTube ਖੋਲ੍ਹੀ ਹੈ, ਮੈਡਮ ਬਹੁਤ ਮਿਹਨਤ ਕਰ ਰਹੇ ਨੇ, ਪੰਦਰਾਂ ਸੋਲਾਂ ਜਿਹੜੀ YouTube ਦੇ ਵਿੱਚ, ਉਹਦੇ ਚੋਂ ਪੰਜ ਚਾਰ ਪੰਜ ਮੇਰੀਆਂ ਨੇ, ਖੋਸਲਾ ਸਾਹਿਬ ਹੁਣੀ ਹਾਲੇ ਜੁਆਇਨ ਕੀਤੇ ਆ। ਇਹਨਾਂ ਜੁਆਇਨ ਕਰਨ ਤੋਂ ਬਾਅਦ ਵੀ ਤਿੰਨ ਚਾਰ ਚਾਰ ਮੇਰੇ ਕੋਲ ਵੀਡੀਓ ਦੇ ਦਿੱਤੀਆਂ ਸਾਹਿਬ ਦੀਆਂ ਨੇ, ਅਹ ਦੀਆਂ ਨੇ। ਹੋਰ ਇਸ ਤੋਂ ਸਿਵਾ ਹੋਰ ਹੈ ਨਹੀਂ ਕੋਈ। Please come forward, ਕੁਛ ਵੀ ਕਹਿਣਾ ਹੈ, ਇੱਕ ਛੋਟੀ ਜਿਹੀ ਗੱਲ ਕਹੋ, ਦੋ ਇੱਕ ਮਤਲਬ ਇੱਕ ਮਿੰਟ ਦੀ ਗੱਲ ਕਹੋ, ਜਿਹੜੀ ਵੀ ਤੁਹਾਡੇ ਮਨ ਦੇ ਵਿੱਚ ਹੈ, ਰਿਕਾਰਡ ਕਰੋ, ਭੇਜ ਦਿਓ ਸਾਨੂੰ। ਅਸੀਂ ਉਹਦੇ 'ਚ ਜੋ ਵੀ ਜੋ ਵੀ ਉਹਦੇ 'ਚ ਮੀਨਾਕਾਰੀ ਕਰਨੀ ਕਰਕੇ ਮੈਡਮ ਉਸੇ ਵੇਲੇ ਉਹਨੂੰ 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 ਆਪਣਾ ਉਹਦੇ 'ਚ YouTube ਦੇ ਵਿੱਚ ਪਾਵਾਂਗੇ। ਮਤਲਬ ਇਹ ਹੈ ਕਿ ਜਿੰਨਾ ਵੀ ਅਸੀਂ ਪ੍ਰੋਪੇਗੇਟ ਕਰਾਂਗੇ, ਓਨਾ ਸਾਨੂੰ ਉਹਦਾ ਫਾਇਦਾ ਹੈਗਾ। ਜੋ ਰੂਟ ਲੈਵਲ ਤੱਕ ਜੇ ਗੱਲ ਨਹੀਂ ਪਹੁੰਚੇਗੀ ਤਾਂ ਮੁਸ਼ਕ ਮੁਸ਼ਕ ਕੰਮ ਜਿਹੜਾ ਨਾ ਉਹ ਚੱਲ ਚੱਲੇਗਾ ਨਹੀਂ। ਸੋ ਇੱਕ ਪੋਡਕਾਸਟ ਵੀ ਹੈ, ਮੈਡਮ ਉਹਨਾਂ ਨੂੰ ਵੀ ਰਿਕੁਐਸਟ ਮੈਂ ਕੀਤੀ ਹੈ ਵੀ ਕਿਸੇ ਨਾਲ ਵੀ, ਜੱਜ ਸਾਹਿਬ ਨਾਲ ਜਾਂ ਹੋਰ ਕਿਸੇ ਨਾਲ ਕਿਸੇ ਨਾਲ ਵੀ ਤੁਹਾਡੇ ਨਾਲ ਅਸੀਂ ਗੱਲਬਾਤ ਕਰ ਸਕਦੇ ਕਰ ਸਕਦੇ ਨੇ। ਦੂਸਰਾ, ਆਪਣੇ ਜਿਹੜੇ ਬੁਲਾਰੇ ਨੇ, ਜਿਵੇਂ ਮੈਂ ਟੀਵੀ ਤੇ ਅਪੀਅਰ ਹੁੰਦਾ, ਸਰਦਾਰ ਲਖਵੀਰ ਸਿੰਘ ਜੀ ਹਮੇਸ਼ਾ ਆਉਂਦੇ ਨੇ, ਅਮਰਜੀਤ ਜੀ ਆਉਂਦੇ ਨੇ, ਬਾਕੀ ਵੀ ਸਾਹਿਬ ਵੀ ਆਉਂਦੇ ਨੇ। ਤੋ ਉਹਦੇ ਵਿੱਚ ਸਾਨੂੰ ਆਪਣੇ ਜਦੋਂ ਇੰਟਰੋਡਕਸ਼ਨ ਦੇਣੀ ਹੈ ਨਾ, ਤੇ ਲੈਟ ਅਸ ਸਾਨੂੰ ਇੰਟਰੋਡਕਸ਼ਨ ਅਸੀਂ ਇਸ ਦਈਏ ਕਿ ਵੀ ਆਰ ਫਰੋਮ, ਮੇਰਾ ਨਾਮ ਆਇਆ, ਮੈਂ ਪਹਿਲਾਂ ਜੋ ਵੀ ਸੀਗਾ ਠੀਕ ਸੀਗਾ, ਉਹ I am the general secretary ਜਾਂ ਮੈਂ ਇਸ ਅਹੁਦੇ ਤੇ ਕੰਮ ਕਰ ਰਿਹਾ ਔਰ ਸਾਡੀ ਜਿਹੜੀ ਆਰਗੇਨਾਈਜੇਸ਼ਨ ਹੈ ਉਹਨੂੰ ਮੈਂ ਰਿਪਰੈਜ਼ੈਂਟ ਕਰਦਾ ਔਰ ਮੇਰੀ ਜਿਹੜੀ ਆਰਗੇਨਾਈਜੇਸ਼ਨ ਆਹ ਕੰਮ ਕਰਦੀ ਹੈ। ਇਹ ਦੋ ਲਾਈਨਾਂ ਪਹਿਲਾਂ ਸ਼ੁਰੂ ਤੋਂ ਇਹ ਕਹਿਣਾ ਜ਼ਰੂਰੀ ਹੈ। ਕਈ ਦਫਾ ਕੀ ਕਰਦੇ ਨੇ, ਜਿਹੜੇ ਉਹ ਐਂਕਰ ਨੇ ਉਹ ਤੁਹਾਨੂੰ ਦੱਸਣਗੇ ਜੀ ਇਹ ਸੁਰਜੀਤ ਸਿੰਘ ਵਲਟੋਹਾ ਜੀ ਇਹ ਐਫ ਸੀ ਰਿਟਾਇਰ ਹੋਏ ਨੇ, ਸੋ ਵੀ ਸੈਪਰੇਟ ਨੋ। ਉਸ ਤੋਂ ਬਾਅਦ we take we should take the time, okay, thank you very much, let me introduce myself. ਤੋ ਉਹਦੇ ਚ ਪਬਲਿਸਿਟੀ ਸਾਡੇ ਸਾਡੀ ਜ਼ਿਆਦਾ ਹੋਏਗੀ। Then ਪੈਸੇ ਦੀ ਸਾਨੂੰ ਕਮੀ ਹੈ, ਪੈਸੇ ਦੀ ਕਮੀ ਹੈ, ਕਿਉਂਕਿ ਜਿੰਨੀ ਵੀ ਤੁਹਾਡੀ ਮੈਂਬਰਸ਼ਿਪ ਹੈ, ਹਜ਼ਾਰ ਰੁਪਇਆ ਹੁੰਦੀ ਹੈ ਮੇਰੇ ਸਾਡੇ ਕੋਲ। ਉਹ ਹੁਣ ਜਿਹੜੇ ਇੱਕ ਸੌ ਪੰਜਾਹ ਮੈਂਬਰ ਕਹਿ ਰਹੇ, ਉਹਦੇ 'ਚ ਕਈ ਮੈਂਬਰ ਇਹੋ ਜਿਹੇ ਨੇ ਜੇ ਸਾਨੂੰ ਔਨ ਨਹੀਂ ਰੱਖਣੇ ਪਏ ਨੇ, ਉਹਨਾਂ ਨੇ ਉਹਨਾਂ ਦੀ ਕੰਟਰੀਬਿਊਸ਼ਨ ਨਹੀਂ ਹੈ। ਕੋਈ ਸ਼ੁਰੂ ਸ਼ੁਰੂ 'ਚ ਜਿਹੜਾ ਅਸੀਂ ਜਦੋਂ ਆਫਿਸ ਬੀਅਰਰ ਬਣਾ ਬਣਾਏ ਸੀਗੇ, ਉਦੋਂ ਇੰਟਰੋਡਕਸ਼ਨ ਫੀਸ ਦੀ ਇੰਟਰੋਡਕਸ਼ਨ ਨਹੀਂ ਹੋਈ ਸੀਗੀ, ਨਾ ਆਇਡੈਂਟੀ ਕਾਰਡ ਦੀ ਹੋਈ ਸੀਗੀ। ਪਰ ਹੁਣ ਉਹਦੇ 'ਚ ਮਤਲਬ ਮੰਨ ਕੇ ਲਓ ਵੀ ਇੱਕ ਸੌ ਵੀਹ ਦੇ ਮੈਂਬਰ ਦੇ ਤਕਰੀਬਨ ਨੇ ਜਿਹੜੇ ਸਾਡੇ ਕੋਲ ਪੈਸੇ ਆਉਂਦੇ ਨੇ। ਤੋ ਮੋਟਾ ਜਿਹਾ ਹਿਸਾਬ ਕਿਤਾਬ ਇਹ ਹੈ ਕਿ ਜਿਵੇਂ ਅੱਜ ਦੀ ਡੇਟ ਤੱਕ ਵੀ ਤਰੇਹਠ ਹਜ਼ਾਰ ਰੁਪਏ ਜਦ ਦਾ ਸਾਲ ਆਪਣਾ ਹੋਇਆ, ਤਾਂ ਤਰੇਹਠ ਹਜ਼ਾਰ ਰੁਪਇਆ ਅਸੀਂ ਖਰਚ ਕੀਤਾ ਉਹਦੇ ਵਿੱਚੋਂ, ਔਰ ਇਸ ਵੇਲੇ ਮੇਰੇ ਖਿਆਲ ਸੱਠ ਜਾਂ ਪੈਂਹਠ ਹਜ਼ਾਰ ਸਾਡੀ ਬੈਲੈਂਸ ਹੈਗਾ। ਫਿਰ ਅਸੀਂ ਫਲੱਡ ਦੇ ਵਿੱਚ ਜਿਹੜੇ ਫਲੱਡ ਲਈ ਰਿਲੀਫ ਲਈ ਪੈਸੇ ਇਕੱਠੇ ਕੀਤੇ ਨੇ, ਉਹ ਕੋਈ ਸਵਾ ਦੋ ਲੱਖ ਮੈਂ ਸਾਰਿਆਂ ਨੂੰ ਸਰਕੂਲੇਟ ਕੀਤਾ ਗਰੁੱਪ ਵਿੱਚ, ਜੀ ਦੇਖਿਆ ਹੋਣਾ। ਤੋ ਉਹ ਹਾਲੇ ਉਹਦੇ ਚੋਂ ਸਾਡਾ ਖਰਚਾ ਜਿਹੜਾ ਹੋਇਆ ਉਹ ਦਸ ਹਜ਼ਾਰ, ਦਸ ਹਜ਼ਾਰ ਅੱਠ ਸੌ, ਗਿਆਰਾਂ ਸੌ, ਗਿਆਰਾਂ ਹਜ਼ਾਰ ਕਹਿ ਲਓ, ਬਾਕੀ ਸਾਰੇ ਦਾ ਸਾਰਾ ਪਿਆ। ਤੇ ਉਹਦੇ ਲਈ ਕੈਂਪ ਜਿਹੜਾ ਜ਼ਰੂਰੀ ਕਰਨਾ, ਖਾਸ ਕਰਕੇ ਹੁਸ਼ਿਆਰਪੁਰ ਦਾ ਅਸੀਂ ਵੇਟ ਕਰ ਰਹੇ ਹਾਂ ਕਦੋਂ ਕਰੋ ਕਰਨਗੇ, ਫਾਜ਼ਿਲਕਾ ਦਾ ਵੇਟ ਕਰ ਰਹੇ ਹਾਂ, ਤਰਨਤਾਰਨ ਦਾ ਕਰ ਰਹੇ ਹਾਂ ਜਾਂ ਅੰਮ੍ਰਿਤਸਰ ਦਾ ਕਰ ਰਹੇ ਹਾਂ, ਕਿਉਂਕਿ that money is yours, ਉਹ ਮਨੀ ਉੱਦਾਂ ਹੀ ਪਈ ਹੈ, ਆਪਾਂ ਨੂੰ ਵੈਲਫੇਅਰ ਲਈ ਲਗਾ ਦਈਏ। ਤੋ ਅਗਰ ਅਸੀਂ ਸਵਾ ਦੋ ਲੱਖ ਜਾਂ ਸਵਾ ਦੋ, ਅਹ, ਦੋ ਲੱਖ ਪੈਂਤੀ ਹਜ਼ਾਰ, ਤੀਹ ਹਜ਼ਾਰ ਜੋ ਵੀ ਇਕੱਠਾ ਕੀਤਾ, ਉਹਦੇ ਵਿੱਚੋਂ ਅਗਰ ਦਸ ਹਜ਼ਾਰ ਹੀ ਹਾਲੇ ਤੱਕ ਹੋਇਆ ਤਾਂ ਉਹਦਾ ਫਾਇਦਾ ਨਹੀਂ ਕੋਈ ਸਾਡਾ ਨਾ ਇਕੱਠਾ ਕਰਨਾ, ਅਦਰਵਾਈਜ਼ ਉਹਦਾ ਉਹ otherwise we'll have to send it back to the ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਪੈਸੇ, ਪੈਸੇ ਦਿੱਤੇ ਨੇ। ਅਹ Then Gurdaspur ਵਾਲੇ ਨੇ ਜਿਹੜਾ ਮੈਡੀਕਲ ਕੈਂਪ ਕੀਤਾ ਸੀ, ਆਈ ਐਪਰੀਸ਼ੀਏਟ that. ਜਿਹੜੀ ਸ਼ੀਲਡਸ ਵਗੈਰਾ ਆਹ ਹੋਈਆਂ ਨੇ, ਇਹਨਾਂ ਇਹ ਉਹ ਡਿਸਟ੍ਰਿਕਟਾਂ ਨੇ ਜਿਹਨਾਂ ਨੇ ਬਹੁਤ ਅੱਛਾ ਕੰਮ ਕੀਤਾ। ਮੈਂ ਆਪਣੇ ਵੱਲੋਂ ਵੀ ਦਿਲ ਤਹਿ ਦਿਲ ਤੋਂ ਬੜਾ ਸ਼ੁਕਰਗੁਜ਼ਾਰ ਹਾਂ ਔਰ ਬੜਾ ਆਮ ਵੈਰੀ ਹੈਪੀ ਕਿ ਉਹਨਾਂ ਨੇ they have come forward ਔਰ ਉਹਨਾਂ ਨੇ ਸਾਡਾ ਜਿਹੜਾ ਇਸ ਕੰਮ ਨੂੰ ਬੜਾ ਸੀਰੀਅਸਲੀ ਲਿਆ। ਤੋ ਅਹ, ਦੂਸਰਾ ਹੈਗਾ ਕਿ ਤੁਸੀਂ ਮੀਟਿੰਗਾਂ ਨਹੀਂ ਕਰਦੇ, ਬਹੁਤ ਘੱਟ। ਪਟਿਆਲਾ ਮੀਟਿੰਗ ਕਰਦਾ, ਹੋਰ ਕਿਸੇ ਦੀ ਜਾਂ ਅਹ, ਫਤਿਹਗੜ੍ਹ ਵਾਲੇ ਕਰਦੇ ਨੇ, ਤੋ ਬਾਕੀ ਜਗ੍ਹਾ ਜਿਹੜਾ ਨਾ ਵੇਟਿੰਗ ਫਾਰ ਮੀਟਿੰਗ ਜਿਹੜੀ ਹੈ ਨਾ, ਲੋਕ ਕਰਦੇ ਨਹੀਂ। ਉਹਦਾ ਕਾਰਨ ਇੱਕੋ ਹੀ ਹੈ ਕਿ ਜਿਵੇਂ ਮੈਂ ਨੋਮੀਨੇਟ ਕਰ ਦਿੱਤਾ ਕਿਸੇ ਏ ਏ ਬੰਦੇ ਨੂੰ, ਅਹ ਕਿਸੇ ਦੂਸਰੇ ਨੇ ਕਰਤਾ ਬੀ ਨੂੰ, ਤਾਂ ਉਹਨਾਂ ਦਾ ਏ ਬੀ ਦਾ ਉੱਥੇ ਜਾ ਕੇ ਉਹਨਾਂ ਦਾ ਆਪਸ ਵਿੱਚ ਮਿਲਦਾ ਹੀ ਨਹੀਂ ਹੈ। ਤਾਂ ਬੈਟਰ ਇਹੀ ਹੈ ਕਿ ਜਿਹੜੇ ਜਿਹੜਾ ਪ੍ਰੈਜ਼ੀਡੈਂਟ ਹੈ, ਉਹ ਆਪਣਾ ਆਪ ਨੋਮੀਨੇਟ ਕਰੇ ਜਿਹੜਾ ਉਹਦਾ ਟੀਮ ਬਣਾ ਸਕੇ, ਚਾਰ ਪੰਜ ਲੋਕ, ਚਾਰ ਮੈਂਬਰ। ਜਿਹੜੇ ਡਿਸਟ੍ਰਿਕਟ ਲੈਵਲ ਤੇ ਮੈਂਬਰਸ਼ਿਪ ਬਹੁਤ ਹੀ ਜ਼ਰੂਰੀ ਹੈ। ਜਿੰਨਾ ਚਿਰ ਤੁਹਾਡੀ ਟੀਮ ਨਹੀਂ ਬਣੇਗੀ, ਤਾਂ ਫਿਰ ਐਗਜ਼ਾਮਪਲ ਮੈਂ ਪਟਿਆਲਾ ਦੇ ਦੂੰਗਾ, ਇਹਨਾਂ ਕੋਲ ਗਿਆਰਾਂ ਬਾਰਾਂ ਮੈਂਬਰਸ ਨੇ ਔਰ ਇੱਕ ਆਵਾਜ਼ ਦੇ ਉੱਤੇ ਸਾਰੇ ਇਕੱਠੇ ਹੋ ਜਾਂਦੇ ਨੇ। That is the beauty of the thing. ਔਰ ਅਹ, ਇਹ ਚੀਜ਼ ਜਿਹੜੀ ਹੈ ਮੈਂ ਇਨਕਲਕੇਟ ਕਰਨਾ ਚਾਹੁੰਦਾ ਕਿ ਇਹ ਕੀ- ਕੀਤੀ ਹੈ ਜਿਹੜਾ ਇਹਨਾਂ ਇਹਨਾਂ ਕਰਨਾ ਬਹੁਤ। ਉਹ ਡਿਸਟ੍ਰਿਕਟ ਲੈਵਲ ਤੇ ਆਪਣੀ ਇੱਕ ਮੰਥਲੀ ਮੀਟਿੰਗ ਜ਼ਰੂਰ ਕਰੋ, ਇਹ ਵੀ ਏਜੰਡੇ ਦੇ ਵਿੱਚ ਹੀ ਹੈਗਾ। ਤੋ ਬਾਕੀ ਅਹ, ਜੋ ਹੈ ਮੈਂ ਸਾਰਿਆਂ ਨੂੰ ਵਧਾਈ ਦਿੰਦਾ, ਬਹੁਤ ਬਹੁਤ ਸ਼ੁਕਰ ਸ਼ੁਕਰਗੁਜ਼ਾਰ ਤੇ ਤੁਹਾਡੇ ਆਉਣ ਦਾ। ਆਈ ਐਮ ਵੈਰੀ ਥੈਂਕਫੁਲ ਔਰ ਖਾਸ ਕਰਕੇ ਐਗਜ਼ੀਕਿਊਟਿਵਸ ਚੰਡੀਗੜ੍ਹ ਤੋਂ ਆਏ ਨੇ, ਤੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਕਲੱਬ ਵਾਲਿਆਂ ਨੇ ਜਿਹਨਾਂ ਨੇ ਸਾਨੂੰ ਫੈਸਿਲਿਟੇਟ ਕੀਤਾ, ਉਹਨਾਂ ਦਾ ਵੀ ਬਹੁਤ ਧੰਨਵਾਦ ਤੁਹਾਡੇ ਆਉਣ ਦਾ। ਦੂਰੋਂ ਦੂਰੋਂ ਆਏ ਹੋ, ਦੇਖੋ ਅੰਮ੍ਰਿਤਸਰ ਤੋਂ ਆਏ ਨੇ, ਅੰਮ੍ਰਿਤਸਰ ਤੋਂ ਆਉਣਾ ਸੀਗਾ ਵੈਸੇ, ਉਹਨਾਂ ਨਾਲ ਆਏ ਨਹੀਂ ਹੈ, ਕਹਿ ਰਹੇ ਸੀ ਮੈਨੂੰ ਆਉਣ ਲਈ। ਗੁਰਦਾਸਪੁਰ is far far away. ਤੋ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਇਸੇ ਨਾਲ ਹੀ ਮੇਰੇ ਖਿਆਲ ਇੱਕ ਆਪਾਂ ਹੁਣ ਬਸ ਲੰਚ ਵਗੈਰਾ ਆਪਣਾ ਕਾਫੀ ਡਿਊ ਹੋ ਗਿਆ, ਤਾਂ we'll go for the lunch. Thank you very much.